ਅੱਜ ਇਵਨਿੰਗ ਦਾ ਜਿਹੜਾ ਹੈਗਾ ਮੇਰੇ ਵੱਲੋਂ ਇਨਕਲੂਡਿੰਗ ਐਸਪੀ ਹੈਡਕ quarters ਐਂਡ ਦਾ ਡੀਐਸਪੀ ਸਿਟੀ ਦੇ ਵੱਲੋਂ ਜਿਹੜਾ ਹੈਗਾ ਸਿਟੀ ਦਾ ਜਿਹੜਾ ਹੈਗਾ ਦੌਰਾ ਕੀਤਾ ਗਿਆ ਹੈਗਾ ਇਵਨਿੰਗ ਦੀ ਜਿਹੜੀ ਅਸੀਂ ਜਿਹੜੀ ਸੁਰੱਖਿਆ ਨੂੰ ਅਸੀਂ ਐਨਸ਼ੂਰ ਕੀਤਾ ਹੈਗਾ ਜਿਹੜਾ ਸਾਡੀ ਪੈਟਰੋਲਿੰਗ ਪਾਰਟੀਆਂ ਸਹੀ ਪੀਸੀਆਰ ਸਹੀ ਅਲੋਂਗ ਵਿਦ ਜਿਹੜੇ ਮਾਰਕੀਟ ਦੇ ਕੀ ਹਾਲਾਤ ਹੈਗੇ ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਵਿਵਸਥਾ ਹੈ ਜੀ ਉਹ ਸਾਰਿਆਂ ਨੂੰ ਰਿਵਿਊ ਕਰਨ ਵਾਸਤੇ ਮੇਰੇ ਵੱਲੋਂ ਅੱਜ ਇੱਥੇ ਆ ਕੇ ਆਣ ਕੇ ਜਿਹੜੀ ਚੈਕਿੰਗ ਕੀਤੀ ਗਈ ਅਸੀਂ ਕਾਫੀ ساری ਚੀਜ਼ਾਂ ਨੂੰ ਅਬਜਰਵ ਕੀਤਾ ਹੈਗਾ ਜੀ ਅਸੀਂ ਆਨਲਾਈਨ ਸਮਚੇ ਉਦੇਸ਼ੇ ਕਾਫੀ ਜਿਹੜਾ ਹੈਗਾ ਬਿਹਤਰੀ ਕਰੰਦੀ ਹੈ ਜਿਹੜੀ ਹੈਗੀ ਅਸੀਂ ਇਹ ਫਟ ਕਰਾਂਗੇ ਕੁਝ ਛਾਰਿਆਂ ਨੂੰ ਅਸੀਂ ਮੈਸੇਜ ਹੈਗੇ ਉਹ ਇੱਕ ਤਾਂ ਅਲਰਟ ਵੈਨ ਕੋਈ ਸਸਪੀਸ਼ੀਅਸ ਐਕਟੀਵਿਟੀ ਹੋ ਰਿਪੋਰਟ ਕਰ ਅੰਡਰ ਉਹਦੇ ਨਾਲ ਹੀ ਉਹਦੇ ਨਾਲ ਦੇ ਨਾਲ ਹੀ ਜਿਹੜਾ ਹੈਗਾ ਟ੍ਰੈਫਿਕ ਰੂ ਉਹ ਡਿਸਪਲਿਨ ਜਿਹੜਾ ਹੈਗਾ ਉਹ ਆਪ ਮੇਨਟੇਨ ਕਰੰਨਾ ਅਗਰ ਉਹਨਾਂ ਦੇ ਵੱਲੋਂ ਟ੍ਰੈਫਿਕ ਡਿਸਪਲਿਨ ਮੇਨਟੇਨ ਹੁੰਦਾ ਤਾਂ ਫਿਰ ਬਾਕੀਆਂ ਨੂੰ ਇਨਕਨਵੀਨੀਅੰਸ ਨਹੀਂ ਹੋਏਗੀ ਅਤੇ ਜਿਹੜਾ ਹੈਗਾ ਟ੍ਰੈਫਿਕ ਫਲੋ ਵੀ ਜਿਹੜਾ ਹੈਗਾ ਬਿਹਰ ਸਟਾਗੂ ਤੋਂ ਚਲੇ ਜਾਏਗਾ